ਔਰ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਵੀ ਇੱਥੇ ਆਉਂਦਾ, ਉੱਥੇ ਇੱਥੇ ਨਮਸਕਾਰ ਕਰਕੇ ਜਾਂਦਾ, ਉਹ ਝੋਲੀਆਂ ਭਰ ਕੇ ਜਾਂਦਾ।
ਇੱਕ ਵਾਰੀ ਬਾਬਾ ਜੀ ਨੂੰ ਕਹਿ ਦਿਆ ਕਿ ਬਾਬਾ ਜੀ, ਸਾਨੂੰ ਆਹ ਚੀਜ਼ ਦੀ ਲੋੜ ਹੈ, ਮੈਂ ਕਹਿੰਦਾ ਵੀ ਅੱਖੀ ਪ੍ਰਤੋਖਣ ਵਾਲੀ ਗੱਲ ਹੈ ਕਿ ਸਭ ਕੁਝ ਬਾਬਾ ਜੀ ਦੇ ਦਰ ਤੋਂ ਮਿਲਦਾ ਹੈ।
ਤੇ ਬਾਬਾ ਜੀ ਬੜਾ ਪਿਆਰ ਕਰਦੇ, ਬਾਬਾ ਜੀ ਬਹੁਤ ਪਿਆਰ ਕਰਦੇ। ਜਿਹੜਾ ਬਾਬਾ ਜੀ ਨਾਲ ਕਰਦਾ, ਬਾਬਾ ਜੀ ਉਹਨਾਂ ਨੂੰ ਕਰਦੇ। ਜਿਨ ਪ੍ਰੇਮ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਆਇਓ।
ਜੀ। ਦਾਂਗੇ, ਪਰ ਅੰਮ੍ਰਿਤਸਰ ਦੇ ਲੋਕ ਤੇ ਮਾਝੇ ਏਰੀਏ ਦਾ ਲੋਕ, ਹੁਣ ਤਾਂ ਮਾਲਵੇ ਦੁਆਬੇ ਤੋਂ ਵੀ ਸੰਗਤ ਆਉਂਦੀ ਆ, ਤੇ ਆਪਾਂ ਇਹ ਤਿਉਹਾਰ ਜਿਹੜਾ ਵਾ, ਇਹ ਸਾਡੇ ਵਾਸਤੇ ਅਨਮੋਲ ਹੀਰਾ ਵਾ। ਉਹ ਤੇ ਕੀ ਬਣਨਾ ਤੁਸੀਂ ਵੱਡੇ ਹੋ ਕੇ?
ਮੈਂ ਵੀ ਸਿੱਖਣੀ ਬਣਾਂਗੀ। ਕਿ ਤੁਸੀਂ ਟੀਵੀ, ਮੋਬਾਈਲਾਂ ਤੋਂ ਇਹਨਾਂ ਤੋਂ ਘੱਟ ਧਿਆਨ ਦੇਵੋ ਤੇ ਸਿੱਖੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿਓ।
ਵੀ ਸਾਨੂੰ ਆਹ ਹੀ ਸਾਡੇ ਨਾਲ ਸਾਨੂੰ ਕੋਈ ਦੁੱਖ ਤਕਲੀਫ ਹੀ, ਸਾਡਾ ਦੁੱਖ ਤਕਲੀਫ ਵੀ ਇੱਥੋਂ ਹੱਲ ਹੋ ਗਿਆ। ਸਾਡੇ ਬੜੇ ਮਸਲੇ ਹੱਲ ਹੋਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਵਾ, ਸੰਗਤਾਂ ਦੇ ਵੱਲੋਂ ਜਿਹੜਾ ਬੜੀ ਸ਼ਰਧਾ ਅਤੇ ਧੂਮ-ਧਾਮ ਦੀ ਭਾਵਨਾ ਦੇ ਨਾਲ ਜਿਹੜਾ ਵਾ ਵਾਹਿਗੁਰੂ ਜੀ ਉਹ ਮਨਾਇਆ ਜਾ ਰਿਹਾ ਵਾ। ਤਾਂ ਤਸਵੀਰਾਂ ਜਿਹੜੀਆਂ ਇਸ ਵਕਤ ਅਸੀਂ ਸਾਂਝੀਆਂ ਕਰਾਂਗੇ ਅਹ ਸ਼ਹਿਰ ਅੰਮ੍ਰਿਤਸਰ ਦੀਆਂ। ਸਾਡੀ ਜਿਹੜੀ ਟੀਮ ਪਹੁੰਚੀ ਹੈ ਦਰਸ਼ਨ ਦਿਦਾਰੇ ਕਰਨ ਵਾਸਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ, ਤਾਂ ਨਜ਼ਾਰਾ ਬੜਾ ਸੋਹਣਾ, ਅਲੌਕਿਕ ਨਜ਼ਾਰਾ, ਬੜੀ ਸੋਹਣੀ ਸਜਾਵਟ ਜਿਹੜੀ ਹੋਈ ਹੈ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਜਿਹੜਾ ਉਹ ਪ੍ਰਾਪਤ ਜਿਹੜਾ ਉਹ ਕਰਨ ਆ ਰਹੀਆਂ। ਮੈਂ ਕਦੀ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਕਦੀ ਝਾਤੀ ਮਾਰ ਦੀਜੇ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਜਿਹੜਾ ਵਾ ਉਹ ਪ੍ਰਾਪਤ ਜਿਹੜਾ ਵਾ ਕਰਨ ਵਾਸਤੇ ਪਹੁੰਚੀਆਂ ਨੇ। ਵੱਡੀ ਤਾਦਾਦ ਦੇ ਵਿੱਚ ਫੁੱਲਾਂ ਦੇ ਨਾਲ ਸਜਾਵਟ ਜਿਹੜੀ ਆ ਉਹ ਕੀਤੀ ਗਈ ਆ। ਤਾਂ ਸੰਗਤਾਂ ਦਾ ਪਿਆਰ ਹੈ ਜਿਹੜਾ ਬਾਬਾ ਦੀਪ ਸਿੰਘ ਜੀ ਦੇ ਨਾਲ। ਤਾਂ ਇਸੇ ਤਰ੍ਹਾਂ ਦੇਖ ਸਕਦੇ ਅਸੀਂ ਸੰਗਤਾਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹ ਵੀ ਕਰ ਲਾਂਗੇ। ਸਾਡੇ ਕੋਲ ਅਹ, ਵੀਰ ਨੇ ਜਿਹੜੇ, ਆਪਣੇ ਨਾਲ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਸ਼ੁਭ ਨਾਮ ਹੈ?
ਮਨਪ੍ਰੀਤ ਸਿੰਘ ਜੀ।
ਅ, ਮਨਪ੍ਰੀਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦੂਰ ਦਰਾਡੇ ਤੋਂ ਸੰਗਤ ਜਿਹੜਾ ਵਾ ਚੁਪਹਿਰਾ ਸਾਹਿਬ ਜਿਹੜਾ ਵਾ ਉਹ ਕੱਟਣ ਵਾਸਤੇ ਆਉਂਦੀ, ਤੇ ਬਾਬਾ ਜੀ ਵਾਕਈ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਦੇ। ਕਿਵੇਂ ਦੇਖਦੇ ਹੋ ਆਪ ਜੀ?
ਜੋ ਕੁਝ ਵੀ ਮੈਂ ਕਹਿੰਦਾ ਕਿ ਬਾਬਾ ਜੀ ਦੇ ਦਰ ਤੇ ਆ ਕੇ ਇੱਕ ਵਾਰੀ ਬਾਬਾ ਜੀ ਨੂੰ ਕਹਿ ਦਿਆ ਕਿ ਬਾਬਾ ਜੀ, ਸਾਨੂੰ ਆਹ ਚੀਜ਼ ਦੀ ਲੋੜ ਹੈ, ਮੈਂ ਕਹਿੰਦਾ ਵੀ ਅੱਖੀ ਪ੍ਰਤੋਖਣ ਵਾਲੀ ਗੱਲ ਹੈ ਕਿ ਸਭ ਕੁਝ ਬਾਬਾ ਜੀ ਦੇ ਦਰ ਤੋਂ ਮਿਲਦਾ ਹੈ। ਮੈਨੂੰ ਅੱਜ ਤੋਂ ਕੋਈ ਛੇ ਸੱਤ ਸਾਲ ਹੋ ਗਏ ਬਾਬਾ ਜੀ ਨਾਲ ਜੁੜੇ ਨਾ। ਜਦੋਂ ਦਾ ਬਾਬਾ ਜੀ ਦੇ ਨਾਲ ਜੁੜਿਆ, ਮੈਂ ਕਹਿੰਦਾ ਵੀ ਕਿਸੇ ਚੀਜ਼ ਦੀ ਅੱਜ ਤੱਕ ਥੋੜ ਨਹੀਂ ਆਈ ਤੇ ਨਾ ਬਾਬਾ ਜੀ ਨੇ ਆਉਣ ਦਿੱਤੀ ਹੈ। ਜੋ ਦਿਲ 'ਚ ਹੁੰਦਾ ਵਾ, ਮੂੰਹ 'ਚੋਂ ਬਾਅਦ 'ਚ ਨਿਕਲਦਾ ਵਾ ਤੇ ਚੀਜ਼ ਪਹਿਲਾਂ ਪ੍ਰਾਪਤ ਹੋ ਜਾਂਦੀ ਹੈ। ਇੰਨਾ ਕੁ ਜ਼ਿਆਦਾ ਬਾਬਾ ਜੀ ਨਾਲ ਮੋਹ ਪਿਆਰ ਪੈ ਗਿਆ ਕਿ ਹੁਣ ਬਸ ਹੋਰ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਜਿੰਨਾ ਚਿਰ ਬਾਬਾ ਜੀ ਦੇ ਦਰਸ਼ਨ ਨਹੀਂ ਕਰ ਜਾਈਦੇ, ਉਹਨਾਂ ਚਿਰ ਕਹਿੰਦਾ ਦਿਲ ਨੂੰ ਨਾ ਜਿੱਦਾਂ ਕਿ ਹੁੰਦਾ ਰਹਿੰਦਾ ਕਿ ਨਹੀਂ, ਅੱਜ ਗਏ ਨਹੀਂ ਤੇ ਅੱਜ ਬੜਾ ਹੋਰ ਤਰ੍ਹਾਂ ਹੋਣ ਡਿਆ। ਬਾਕੀ ਬਾਬਾ ਜੀ ਡੇਲੀ ਹੀ ਬੁਲਾ ਲੈਂਦੇ ਆ। ਚਲੋ ਹੋਰ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਵਾ। ਇਹ ਤੇ ਕਹਿੰਦੇ ਕਿ ਮਹਾਰਾਜ ਹਰ ਇੱਕ ਨੂੰ ਦਰਸ਼ਨ ਕਰਾਉਣ ਆਪਣਾ।
ਵਾਹਿਗੁਰੂ ਜੀ, ਕੀ ਸ਼ੁਭ ਨਾਮ ਹੈ ਆਪਣਾ?
ਮੇਰਾ ਨਾਮ ਹੈ ਸੁਖਵਿੰਦਰ ਸਿੰਘ ਜੀ।
ਰਜਿੰਦਰ ਭਾਜੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵਾ ਜਿਹੜਾ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਮਨਾਉਣਾ, ਸਜਾਵਟਾਂ ਬੜੀਆਂ ਸੋਹਣਾ ਹੋ ਰਹੀਆਂ ਹਨਾ, ਤਾਂ ਪਿਆਰ ਜਿਹੜਾ ਵਾ ਸੰਗਤਾਂ ਦਾ ਲਗਾਤਾਰ ਹੀ ਬਾਬਾ ਦੀਪ ਸਿੰਘ ਜੀ ਨਾਲ ਵੱਧਦਾ ਜਾ ਰਿਹਾ ਆਪਣਾ ਹਨਾ, ਤਾਂ ਅਣਥੱਕ ਪਿਆਰ ਆ, ਮਤਲਬ ਲਫ਼ਜ਼ਾਂ 'ਚ ਆਪਾਂ ਬਿਆਨ ਨਹੀਂ ਕਰ ਸਕਦੇ। ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਜੀ ਅਸੀਂ ਤੇ ਮੈਂ ਜਦੋਂ ਦਾ ਅਸੀਂ ਅੱਜ ਸਵੇਰ ਦੇ ਇੱਥੇ ਘੁੰਮਦੇ ਪਏ ਆ, ਅਸੀਂ ਤਾਂ ਦੇਖਿਆ ਕਿ ਸੰਗਤ ਪਤਾ ਨਹੀਂ ਕਿੱਥੋਂ ਕਿੱਥੋਂ ਏਡੀ ਦੂਰੋਂ ਆਈ, ਇੰਨਾ ਮੇਲਾ ਕਿਤੇ ਦੇਖਣ ਨੂੰ ਮਿਲਦਾ ਨਹੀਂ ਜਿੰਨਾ ਕਿ ਮੇਲਾ ਇੱਥੇ ਮਿਲਿਆ ਮਿਲਦਾ ਆ। ਥਾਂ ਥਾਂ ਤੇ ਵਾਹਿਗੁਰੂ ਦੇ ਲੰਗਰ ਲੱਗੇ ਹੋਏ ਆ, ਤੇ ਚਾਹ ਪ੍ਰਸ਼ਾਦੇ ਤੇ ਆ, ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਲੰਗਰ ਲੱਗੇ ਹੋਏ ਆ ਤੇ ਸੰਗਤਾਂ ਦੂਰੋਂ ਦੂਰੋਂ ਆਈਆਂ ਤੇ ਮੈਂ ਨਾ ਰੌਣਕਾਂ ਮੇਲੇ ਵੱਜੇ ਹੋਏ ਆ ਜੀ।
ਅੱਛਾ, ਕੋਈ ਬੰਦਾ ਕਈ ਵਾਰੀ ਧੁੱਪ ਹੋਵੇ, ਛਾਂ ਹੋਵੇ, ਇੱਥੇ ਮੀਂਹ ਪੈ ਜੇ ਤਾਂ ਸੜਕ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਉਹ ਫਿਰ ਬੈਠ ਜਾਂਦੀਆਂ ਨੇ।
ਬਹਿ ਜਾਂਦੀਆਂ ਜੀ।
ਬੜਾ ਪਿਆਰ ਆ ਜੀ ਬਾਬਾ ਜੀ ਦੇ ਨਾਲ ਸਾਰਿਆਂ ਦਾ।
ਸੰਗਤ ਇੱਥੇ ਜਦੋਂ ਆਉਂਦੀ ਆ ਚੁਪਹਿਰਾ ਸਾਹਿਬ ਕੱਟਣ ਵਾਸਤੇ, ਭਾਵੇਂ ਮੀਂਹ ਹਨੇਰੀ ਕੱਖ ਨਹੀਂ ਆਉਂਦੀ, ਜਿੱਥੇ ਜਗ੍ਹਾ ਮਿਲ ਜੇ ਬਸ ਉੱਥੇ ਹੀ ਆਪਣਾ ਅਰਮਾਨ ਨਾਲ ਮਹਾਰਾਜ ਦੀ ਸੁਰਤ ਲਗਾ ਬੈਠ ਜਾਂਦੇ ਜੀ, ਚੁਪਹਿਰਾ ਕੱਟਦੇ ਜੀ। ਹਾਂਜੀ।
ਜੀ। ਉਸ ਤੋਂ ਬਾਅਦ ਜਿਹੜੀ ਆ ਕੁਝ ਹੋਰ ਗੱਲਬਾਤ ਜਿਹੜੀ ਆ ਸੰਗਤਾਂ ਦੇ ਨਾਲ ਜਿਹੜੀ ਕਰ ਲੈਂਦੇ ਆ, ਆਪਣਾ ਸਟਾਪ ਕਰ ਲਓ। ਤਾਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਸਜਾਵਟ ਦੇਖੋ ਆ, ਜਿਹੜੀ ਸਜਾਵਟ ਜਿਹੜੀ ਆ, ਦ੍ਰਿਸ਼ ਵੇਖੋ ਕਿੱਡਾ ਸੋਹਣਾ ਜਿਹੜਾ ਇਸ ਟਾਈਮ ਗੁਰੂ ਘਰ ਦਾ ਜਿਹੜਾ ਉਹ ਹੈਗਾ ਵਾ, ਬੜਾ ਸੋਹਣਾ ਅਲੌਕਿਕ ਦ੍ਰਿਸ਼ ਜਿਹੜਾ ਇਹ ਵਿਖਾਇਆ ਜਿਹੜਾ ਤੁਹਾਨੂੰ ਜਿਹੜਾ ਤੁਹਾਡੀ ਮੋਬਾਈਲ ਸਕਰੀਨ ਦੇ ਉੱਪਰ ਜਾਇਆ ਜਾ ਰਿਹਾ ਵਾ। ਤਾਂ ਇਹ ਪਿਆਰ ਸੰਗਤਾਂ ਦਾ, ਇਹ ਸ਼ਰਧਾ ਸੰਗਤਾਂ ਦੀ। ਤੇ ਇਸ ਤੋਂ ਇਲਾਵਾ ਅਸੀਂ ਗੱਲਬਾਤ ਕਰ ਲੈਂਦੇ ਆ, ਸਾਡੇ ਕੋਲ ਪੰਜਾਬ ਪੁਲਿਸ ਦੇ ਸਿੰਘ ਸਾਡੇ ਕੋਲ ਮੌਜੂਦ ਨੇ, ਨੌਜਵਾਨ ਡਿਊਟੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਸ਼ੁਭ ਨਾਮ ਹੈ?
ਏਐਸਆਈ ਮੇਜਰ ਸਿੰਘ ਜੀ।
ਖਾਲਸਾ ਜੀ, ਚਲੋ ਇੱਕ ਤਾਂ ਡਿਊਟੀ ਤੁਹਾਡੀ ਉਸ ਤਰ੍ਹਾਂ ਵੀ ਲੱਗੀ ਆ, ਮੈਂ ਵੇਖਿਆ ਬੜੀ ਤਨਦੇਹੀ ਦੇ ਨਾਲ ਉਦਾਂ ਵੀ ਡਿਊਟੀ ਕਰ ਰਹੇ ਹੋ ਵੀ ਸੇਵਾ ਭਾਵਨਾ ਦੇ ਤੌਰ ਵੀ। ਕਿਵੇਂ ਦੇਖਦੇ ਹੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਸੰਗਤਾਂ ਨਤਮਸਤਕ ਹੋ ਰਹੀਆਂ, ਬਿਨ ਬੋਲਿਆ ਸਭ ਕੁਝ ਜਾਣਦਾ ਵਾਲੀ ਗੱਲ ਆ ਜੀ, ਉਹ ਵਾਕਿਆ ਬਿਲਕੁਲ ਸੱਚ ਆ?
ਬਿਲ ਬਿਲਕੁਲ ਸਹੀ ਗੱਲ ਹੈ ਜੀ। ਪਹਿਲੇ ਨੰਬਰ ਤੇ ਆ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ, ਔਰ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਵੀ ਇੱਥੇ ਆਉਂਦਾ, ਉੱਥੇ ਇੱਥੇ ਨਮਸਕਾਰ ਕਰਕੇ ਜਾਂਦਾ, ਉਹ ਝੋਲੀਆਂ ਭਰ ਕੇ ਜਾਂਦਾ, ਬੜੀ ਖੁਸ਼ੀਆਂ ਨਾਲ ਜਾਂਦਾ ਇੱਥੇ, ਕਿਉਂਕਿ ਬਹੁਤ ਕੁਛ ਆ। ਜਿਹੜਾ ਵੀ ਇੱਥੇ ਸਰਧਾ ਨਾਲ ਆਉਂਦਾ ਵਾ, ਉਹ ਇੱਥੋਂ ਝੋਲੀਆਂ ਭਰ ਕੇ ਜਾਂਦਾ। ਔਰ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਬੜੀ ਸੰਗਤ ਆਉਂਦੀ ਆ, ਬੜਾ ਪਿਆਰ ਕਰਦੀ ਬਾਬਾ ਜੀ ਨਾਲ, ਤੇ ਬਾਬਾ ਜੀ ਬੜਾ ਪਿਆਰ ਕਰਦੇ, ਬਾਬਾ ਜੀ ਬਹੁਤ ਪਿਆਰ ਕਰਦੇ। ਜਿਹੜਾ ਬਾਬਾ ਜੀ ਨਾਲ ਕਰਦਾ, ਬਾਬਾ ਜੀ ਉਹਨਾਂ ਨੂੰ ਕਰਦੇ ਆ।
ਅੱਛਾ, ਮੈਂ ਨਾ ਇੱਕ ਸਵਾਲ ਅੱਗੇ ਵੀ ਪੁੱਛਿਆ ਸੀ, ਚਾਹੇ ਧੁੱਪ ਹੋਵੇ ਚਾਹੇ ਛਾਂ ਹੋਵੇ, ਫਿਰ ਜਦੋਂ ਸੰਗਤਾਂ ਬੈਠ ਜਾਂਦੀਆਂ ਦਰ ਤੇ ਆ ਕੇ, ਫਿਰ ਧੁੱਪ ਛਾਂ ਮੀਂਹ ਸਭ ਕੁਝ ਭੁੱਲ ਜਾਂਦੀਆਂ ਵਾ। ਇਹ ਪਿਆਰ ਬਹੁਤ ਅਨਮੋਲ ਆ।
ਇਹ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਪਿਆਰ ਲੱਗ ਜਾਂਦਾ ਨਾ, ਜਿਨ ਪ੍ਰੇਮ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜੀ।
ਜਿਨ੍ਹਾਂ ਨੇ ਪ੍ਰਭੂ ਨਾਲ ਪਿਆਰ ਕਰ ਲਿਆ, ਉਹ ਤੇ ਪ੍ਰਭੂ ਨੂੰ ਪਾ ਲੈਂਦੇ ਆ ਜੀ। ਉਹ ਧੁੱਪ ਨਹੀਂ ਵੇਂਹਦੇ, ਛਾਂ ਨਹੀਂ ਵੇਂਹਦੇ, ਉਹਨਾਂ ਵਾਸਤੇ ਹਾਜ਼ਰ ਨਾਜ਼ਰ ਆ ਪਰਮੇਸ਼ਰ ਹਰ ਟਾਈਮ।
ਕੋਈ ਸੁਨੇਹਾ, ਕੋਈ ਤੁਹਾਡੇ ਵੱਲੋਂ ਸੁਨੇਹਾ, ਕੋਈ ਆਪਣਾ ਜਨਮ ਦਿਹਾੜਾ ਆ ਰਿਹਾ, ਸੰਗਤਾਂ ਵੀ ਜੁੜੀਆਂ, ਕੋਈ ਸੁਨੇਹਾ ਹੋਵੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਇਹੋ ਹੀ ਆ ਸੁਨਾਵਾ ਵੀ ਮਾਲਕ ਦੀ ਕਿਰਪਾ ਨਾਲ ਇੱਥੇ ਮਾਲਕ ਦੇ ਘਰੋਂ ਆਓ, ਦਰ ਦਰ ਤੇ ਆਓ ਬਾਬਾ ਦੀਪ ਸਿੰਘ ਦੇ, ਇੱਥੋਂ ਝੋਲੀਆਂ ਭਰ ਕੇ ਜਾਓ, ਖੁਸ਼ੀਆਂ ਲੈ ਕੇ ਜਾਓ। ਮਾਲਕ ਦੇ ਘਰੋਂ ਖੁਸ਼ੀਆਂ ਮਿਲਦੀਆਂ ਜੀ। ਜਿੰਨੇ ਵੀ ਆਉਂਦੀ ਹੈ ਸੰਗਤ ਬੜੀ ਖੁਸ਼ੀ ਜਾਂਦੇ, ਬੜੇ ਖੁਸ਼ ਹੋ ਕੇ ਜਾਂਦੇ ਆ। ਸਾਡੇ ਨਾਲ ਵੀ ਗੱਲ ਕਰਦੇ ਆ ਕਿ ਸਾਨੂੰ ਆਹ ਹੀ ਸਾਡੇ ਨਾਲ ਸਾਨੂੰ ਕੋਈ ਦੁੱਖ ਤਕਲੀਫ ਵੀ, ਸਾਡਾ ਦੁੱਖ ਤਕਲੀਫ ਵੀ ਇੱਥੋਂ ਹੱਲ ਹੋ ਗਿਆ। ਸਾਡੇ ਬੜੇ ਮਸਲੇ ਹੱਲ ਹੋਏ ਆ। ਬੜੇ ਜਾਣੇ ਇੱਥੇ ਸੰਗਤ ਕਹਿੰਦੀ ਆ ਵੀ ਬੜੇ ਮਸਲੇ ਹੱਲ ਹੁੰਦੇ ਆ ਸਾਡੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤਾਂ ਸੰਗਤ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਨਤਮਸਤਕ ਜਿਹੜੀ ਆ ਉਹ ਹੋ ਰਹੀ ਆ।
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼ੀਸ਼ਗੰਜ ਸਾਹਿਬ ਇਸ ਵਕਤ ਅਸੀਂ ਜਿਹੜਾ ਮੌਜੂਦ ਆ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਦਰ ਤੇ ਨਤਮਸਤਕ ਹੋ ਰਹੀਆਂ ਨੇ। ਕਾਰਨ ਸਿਰਫ ਇਹੋ ਆ ਕਿ ਪ੍ਰਮਾਤਮਾ ਦੇ ਨਾਲ, ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਅਨਮੋਲ ਪਿਆਰ ਆ ਉਹ ਜਿਹੜਾ ਅੱਜ ਸੰਗਤਾਂ ਨੇ ਜਿਹੜਾ ਭਰ ਭਰ ਕੇ ਖਜ਼ਾਨਿਆਂ ਦੇ ਵਿੱਚ ਉਹ ਕਰਨਾ। ਸਾਡੇ ਕੋਲ ਇੱਕ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਖਾਲਸਾ, ਸ਼ੁਭ ਨਾਮ ਕੀ ਹੈ?
ਮੇਰਾ ਅਵਤਾਰ ਸਿੰਘ ਹੈ ਜੀ।
ਅੱਛਾ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਵਾ, ਕੋਈ ਕੀ ਕਹਿਣਾ ਚਾਹੋਗੇ ਸੰਗਤਾਂ ਜਿਹੜੀਆਂ ਦੂਰ ਦਰਾਡੇ ਤੋਂ?
ਤੇ ਸੰਗਤਾਂ ਜਿਹੜੀਆਂ ਦੂਰ ਦਰਾਡੇ ਤੋਂ ਆ ਰਹੀਆਂ ਨੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਜਿਹੜਾ ਦਿਨ ਵਾ, ਅਸੀਂ ਕੋਈ ਤਿਉਹਾਰ ਲਿਆ ਲੰਘਾ ਦਾਂਗੇ, ਪਰ ਅੰਮ੍ਰਿਤਸਰ ਦੇ ਲੋਕ ਤੇ ਮਾਝੇ ਏਰੀਏ ਦਾ ਲੋਕ, ਹੁਣ ਤਾਂ ਮਾਲਵੇ ਦੁਆਬੇ ਤੋਂ ਵੀ ਸੰਗਤ ਆਉਂਦੀ ਆ, ਤੇ ਆਪਾਂ ਇਹ ਤਿਉਹਾਰ ਜਿਹੜਾ ਵਾ ਇਹ ਸਾਡੇ ਵਾਸਤੇ ਅਨਮੋਲ ਹੀਰਾ ਵਾ। ਹੈਂ
ਅੱਛਾ, ਇੱਕ ਇੱਕ ਵੱਡੀ ਗੱਲ ਹੈ, ਸ਼ੁਕਰ ਹੈ ਘਰਾਂ ਦੇ ਵਿੱਚ ਵਾਪਸੀਆਂ ਹੋਣ ਲੱਗ ਪਈਆਂ ਹਨਾ, ਕਿ ਆਪਾਂ ਘਰਾਂ ਨੂੰ ਵਾਪਸੀਆਂ ਕਰਨ ਲੱਗ ਪਏ ਹਨਾ।
ਘਰਾਂ ਨੂੰ ਵਾਪਸ ਆਉਣਾ। ਹਾਂ ਬਿਲਕੁਲ ਜੀ, ਬਿਲਕੁਲ।
ਇਸ ਸਵਾਲ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਜਦੋਂ ਉਹਦੀ ਨਿਗਾਹ ਸਵੱਲੀ ਹੋਣੀ ਆ, ਜਦੋਂ ਉਹਦੀ ਮਿਹਰ ਹੋਣੀ ਆ ਹਨਾ, ਉਦੋਂ ਆਪਾਂ ਵੀ ਨਿਕਲ ਕੇ ਬਾਹਰ ਨੂੰ ਆ ਜਾਣਾ ਵਾ ਹੈ। ਆਪਾਂ ਉਸ ਬੀਜ ਦੇ ਵਿੱਚ ਬੋਏ ਗਏ ਆ ਜਿਹੜੇ ਦੱਬੇ ਪਏ ਨੇ, ਤੇ ਜਦੋਂ ਬਾਬੇ ਦੀ ਮਿਹਰ ਹੋ ਗਈ, ਬਾਪੂ ਦੀਪ ਸਿੰਘ ਦੀ ਕਿਰਪਾ ਹੋ ਗਈ, ਤੇ ਉਹ ਜਿਹੜੇ ਬੀਜ ਨੇ ਉਹ ਖਿਲ ਜਾਣੇ ਨੇ। ਤੇ ਜਦੋਂ ਖਿਲ ਗਏ ਬੀ, ਉਦੋਂ ਜਿੱਥੇ ਆ ਸਿਰ ਤੇ ਰੁਮਾਲ ਬੰਨੇ ਦੇ ਉਹ ਸੋਹਣੀਆਂ ਸੋਹਣੀਆਂ ਦਸਤਾਰਾਂ ਜਿਹੜੀਆਂ ਤੁਹਾਡੇ ਵਰਗੀਆਂ ਹੈ। ਬੜੀ ਸੰਗਤ ਆ ਜਿਹੜੀ ਆਪਣੇ ਨਸ਼ੇ ਨੂੰ ਛੱਡ ਕੇ ਤੇ ਆਪਣੇ ਗੁਰੂ ਲਈ ਲੜ ਲੱਗੀ ਹੋਈ ਹੈ, ਗੁਰੂ ਦੀ ਸੇਵਾ ਕਰ ਰਹੀ ਹੈ। ਬਾਕੀ ਹੋਰ ਦੇਖੋ, ਸੰਗਤਾਂ ਦਾ ਇਕੱਠ ਵੇਖ ਕੇ ਬਸ ਮਨ ਬਾਗ ਬਾਗ ਹੋ ਜਾਂਦਾ ਵਾ ਕਿ ਕੈਸਾ ਗੁਰੂ ਦਾ ਇਕੱਠ ਹੈ, ਤੇ ਇਹਨਾਂ ਨੂੰ ਵੇਖ ਕੇ ਲੱਗਦਾ ਵਾ ਕਿ ਵਾਕਈ ਵੀ ਬਾਪੂ ਆਪ ਅੰਗ ਸੰਗ ਸਹਾਈ ਨੇ ਇੱਥੇ ਨਾਲ। ਬਾਕੀ ਤਾਂ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਬੜਾ ਸਤਿਕਾਰਯੋਗ ਹੋ ਤੁਸੀਂ ਹੈ ਕਿ ਤੁਸੀਂ ਇੰਟਰਵਿਊ ਆਣ ਕੇ ਮੁਲਾਜ਼ਮ ਸਾਹਿਬ ਦੀ ਕੀਤੀ, ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਦਾ ਇੱਥੇ ਪਰਿਵਾਰ ਆ ਰਿਹਾ ਵਾ, ਕਿੱਦਾਂ ਦੇ ਲੋਕ ਆ ਰਹੇ ਆ, ਕਿੱਦਾਂ ਦੀ ਸੰਗਤ ਆ ਰਹੀ ਆ। ਚਲੋ ਵਧੀਆ ਗੱਲ ਆ। ਤੁਸੀਂ ਮੇਰੇ ਤੋਂ ਜ਼ਿਆਦਾ ਸਭ ਤੋਂ ਪਹਿਲਾਂ ਦਮਾਲੇ ਵਾਲੇ ਖਾਲਸਾ ਜੀ ਸੱਜਣ ਨੇ ਹੈ, ਉਹ ਮੇਰੇ ਤੋਂ ਜ਼ਿਆਦਾ ਵਾਰਤਾਲਾਪ ਉਹ ਕਰ ਸਕਦੇ ਨੇ। ਬਾਕੀ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਤੁਹਾਨੂੰ ਵੀ ਲੱਖ ਲੱਖ ਵਧਾਈਆਂ, ਤੇ ਹੱਸਦੇ ਖੇਡਦੇ ਵਸਦੇ ਰਹੋ। ਤੇ ਆਪਣਾ ਜਿਹੜਾ ਪੰਜਾਬ ਆ, ਆਪਾਂ ਉਸ ਪੰਜਾਬ ਨੂੰ ਪੰਜਾਬੀ ਤੇ ਪੰਜਾਬੀਅਤ ਦੇ ਵਿੱਚ ਲੈ ਕੇ ਆਈਏ, ਜਿਹੜਾ ਸਾਡੇ ਕੋਲ ਵਿਸਰ ਵੀ ਗਿਆ ਹੈ ਤੇ ਵਿਛੜ ਵੀ ਗਿਆ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਹੂੰਗਾ ਸੰਗਤਾਂ ਨੂੰ ਕਿ ਆਪਾਂ ਜੇ ਜੋ ਕੁਝ ਵਿਸਰ ਚੁੱਕੇ ਆ, ਪੰਜਾਬੀ ਕਲਚਰ ਵਿਸਰ ਗਿਆ, ਵਿਸਰ ਵੀ ਗਿਆ ਤੇ ਵਿਛੜ ਵੀ ਗਿਆ, ਤੇ ਜਿਹੜਾ ਬਾਪੂ ਨਾਲ ਪ੍ਰੇਮ ਪਿਆਰ ਸੀਗਾ ਉਹ ਨਸ਼ੇ ਦੀ ਦਲਦਲ ਦੇ ਵਿੱਚ ਆਣ ਕੇ ਉਹ ਸਾਡਾ ਪਿਆਰ ਵਿਛੜ ਗਿਆ। ਬਾਕੀ ਵਾਹਿਗੁਰੂ ਬਾਬਾ ਦੀਪ ਸਿੰਘ ਨਿੱਕਾ ਸਵੱਲੀ ਵਾਲੇ ਨੇ ਇਹ ਰੌਣਕਾਂ ਐਵੇਂ ਨਹੀਂ ਲੱਗੀਆਂ ਹੋਈਆਂ, ਇਹ ਸਭ ਨੂੰ ਇੱਥੋਂ ਮਿਲਿਆ ਵਾ ਹੈ। ਮੈਂ ਨਾ ਵੀ ਰੰਕ ਤੋਂ ਰਾਜੇ ਬਣਾ ਦਿੰਦੇ ਆ ਸਾਡੇ ਬਾਪੂ ਬਾਬਾ ਦੀਪ ਸਿੰਘ। ਬਿਲਕੁਲ ਜੀ।
ਸੋ ਬੜਾ ਸੋਹਣੇ ਕੀਮਤੀ ਵਿਚਾਰ ਆ ਜੀ ਤੁਹਾਡੇ। ਆਓ ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖ ਸਕਦੇ ਹੋ ਸੰਗਤਾਂ ਦਾ ਪਿਆਰ ਜਿਹੜਾ ਬਿਲਕੁਲ ਅਣਥੱਕ ਆ। ਮੇਰੇ ਪਿੱਛੇ ਵੀ ਜਿਹੜਾ ਵਾ ਵੱਡੀ ਤਾਦਾਦ ਦੇ ਵਿੱਚ ਦੂਰ ਦਰਾਡੇ ਤੋਂ, ਚਾਹੇ ਉਹ ਵਿਦੇਸ਼ ਤੋਂ ਹੁਣ ਟਿਕਟਾਂ ਕਰਾ ਕਰਾ ਕੇ ਸੰਗਤਾਂ ਜਿਹੜੀਆਂ ਇਸ ਬਾਪੂ ਦੇ ਘਰ, ਇਸ ਧੰਨ ਧੰਨ ਬਾਬਾ ਦੀਪ ਸਿੰਘ ਦੇ ਘਰ ਜਿਹੜਾ ਨਤਮਸਤਕ ਜਿਹੜਾ ਹੋ ਰਹੀਆਂ ਨੇ। ਕਿਤੇ ਦੇਖ ਸਕਦੇ ਹੋ ਕਿ ਜਿਹੜਾ ਲੰਗਰ ਜਿਹੜਾ ਵਾ ਉਹ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਜਿਹੜੇ ਆ ਉਹ ਵੀ ਲਾਏ ਜਾ ਰਹੇ ਆ। ਮੁੱਖ ਮਕਸਦ ਇਹੋ ਹੀ ਆ। ਇੱਕ ਵਾਰੀ ਝਾਤੀ ਜਿਹੜੀ ਆ ਉਹ ਉਹ ਵੀ ਮਰਵਾ ਦਿੰਦੇ ਆ ਆਪਣਾ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਕ ਵਾਰੀ ਦ੍ਰਿਸ਼ ਜਿਹੜਾ ਵਾ ਮੈਂ ਤੁਹਾਨੂੰ ਦਿਖਾ ਦਿੰਦਾ, ਦ੍ਰਿਸ਼ ਇੱਕ ਵਾਰੀ ਵਿਖਾ ਦਿੱਤਾ ਜਾਵੇ ਜੀ। ਤਾਂ ਵੱਡੀ ਤਾਦਾਦ ਦੇ ਵਿੱਚ ਜਿੱਥੇ ਹਰ ਵਰਗ ਦੇ ਜੀ, ਬੱਚੇ ਹੋਣ, ਚਾਹੇ ਬੁੱਢੇ ਹੋਣ, ਚਾਹੇ ਜਵਾਨ ਹੋਣ, ਚਾਹੇ ਸਾਡੀਆਂ ਧੀਆਂ ਭੈਣਾਂ ਹੋਣ, ਹਰ ਇੱਕ ਦੇ ਵਿੱਚ ਬੜਾ ਪਿਆਰ, ਬੜੀ ਸ਼ਰਧਾ ਆ ਉਸ ਪਰਮਾਤਮਾ ਨੂੰ ਲੈ ਕੇ। ਜਿਹੜਾ ਕਹਿੰਦੇ ਕਰਮਾਂ ਭਾਗਾਂ ਵਾਲਾ ਜੀ ਹੁੰਦਾ ਜੋ ਇਸ ਦਰ ਦੇ ਉੱਪਰ ਨਤਮਸਤਕ ਜਿਹੜਾ ਵਾ ਉਹ ਹੁੰਦਾ ਆ। ਤਾਂ ਮੈਂ ਕੁਝ ਵਿਖਾ ਦੂੰਗਾ, ਆਓ ਇੱਕ ਵਾਰੀ ਆਪਾਂ ਝਾਤੀ ਮਰਾ ਦਿੰਦੇ ਆ, ਇੱਕ ਰੂਟ ਕਰ ਲੈਂਦੇ ਆ ਅਸੀਂ ਗੁਰਦੁਆਰਾ ਸਾਹਿਬ ਤੋਂ ਜਿਹੜੀ ਸੰਗਤਾਂ ਜਿਹੜੀਆਂ ਚੱਲ ਕੇ ਜਿਹੜੀਆਂ ਉਹ ਆ ਰਹੀਆਂ ਨੇ ਆਪਣਾ। ਤਾਂ ਕਿਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਲੰਗਰ ਜਿਹੜੇ ਆ ਉਹ ਲੰਗਰ ਜਿਹੜੇ ਆ ਉਹ ਲਗਾਏ ਜਾ ਰਹੇ ਆ ਆਪਣਾ। ਤਾਂ ਦੇਖ ਸਕਦੇ ਹੋ ਦੁੱਧ ਦੇ ਲੰਗਰ ਚੱਲ ਰਿਹਾ, ਕੁਛ ਹੀ ਚਿਰਾਂ ਨੂੰ ਜਿਹੜਾ ਵਾ ਵੱਖ-ਵੱਖ ਲੰਗਰ ਜਿਹੜੇ ਆ ਇੱਥੇ ਸ਼ੁਰੂ ਜਿਹੜੇ ਆ ਉਹ ਹੋ ਜਾਣੇ ਆ। ਤੇ ਕੁਝ ਹੋਰ ਵੀ ਵੀਰਾਂ ਦੇ ਨਾਲ ਗੱਲਬਾਤ ਜਿਹੜੀ ਆ ਉਹ ਵੀ ਆਪਾਂ ਜਿਹੜੀ ਆ ਜ਼ਰੂਰ ਕਰ ਲੈਂਦੇ ਆ। ਤਾਂ ਸੰਗਤਾਂ ਦੇ ਵਿੱਚ ਜਿੰਨੀ ਕੁ ਸ਼ਰਧਾ ਵਾ, ਬੜਾ ਤਾਂ ਪਿਆਰ ਜਿਹੜਾ ਵਾ ਸਾਨੂੰ ਉਹ ਵੀ ਦੇਖਣ ਨੂੰ ਮਿਲ ਰਿਹਾ। ਤੇ ਗੱਲ ਕਰਦੇ ਕਰਦੇ ਇੱਕ ਗੁੜੀਆ ਵਾ ਸਾਡੇ ਕੋਲੋਂ, ਇਹਨਾਂ ਗੁੜੀਆ ਨੂੰ ਵੀ ਪੁੱਛ ਲੈਂਦੇ ਆ, ਬੱਚਿਆਂ ਨੂੰ ਵੀ ਜ਼ਰੂਰ ਅਸੀਂ ਸਵਾਲ ਪੁੱਛਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ ਕੀ ਨਾਮ ਹੈ ਆਪਣਾ?
ਹਰਮਨਦੀਪ ਕੌਰ।
ਹਰਮਨ ਬੇਟਾ, ਤੁਸੀਂ ਕਿੱਥੋਂ ਆਏ ਹੋ?
ਅਹ ਮੈਂ ਆਈ ਹਾਂ ਕੰਵਰ ਐਵਨਿਊ ਗੋਲਡਨ ਗੇਟ ਕੋਲੋਂ।
ਓਕੇ, ਅੱਛਾ ਪੁੱਤ, ਇੱਕ ਚੀਜ਼ ਆ ਆਪਣਾ, ਦਰਸ਼ਨ ਕਰਨ ਆਏ ਹੋ, ਤੁਹਾਨੂੰ ਇਤਿਹਾਸ ਪਤਾ ਇੱਥੋਂ ਦਾ?
ਹਾਂਜੀ।
ਕੀ ਇਤਿਹਾਸ ਹੈ?
ਕਿ ਇੱਥੇ ਹੀ ਅਹ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਹ, ਸੰਸਕਾਰ ਹੋਇਆ ਸੀਗਾ।
ਜੀ? ਅਦਨ ਦੇ ਸੰਸਕਾਰ ਨੂੰ, ਅਦਨ ਦੇ। ਅੱਛਾ ਪੁੱਤ, ਕੀ ਬਣਨਾ ਤੁਸੀਂ ਵੱਡੇ ਹੋ ਕੇ?
ਮੈਂ ਵੀ ਸਿੱਖਣੀ ਬਣਾਂਗੀ ਮਾਤਾ ਗੁਜਰੀ ਜੀ ਵਾਂਗੂ।
ਓਕੇ, ਵੈਰੀ ਗੁੱਡ ਯਾਰ, ਵਾਹ ਜੀ ਵਾਹ। ਅੱਛਾ, ਤੁਸੀਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹਨਾ, ਹੁਣ ਜਿਹੜੇ ਬੱਚੇ ਮੋਬਾਈਲ ਦੇਖਦੇ ਨੇ ਜਾਂ ਫੋਨਾਂ 'ਚ ਨੇ, ਸਿੱਖੀ ਦੇ ਨਾਲ ਨਹੀਂ ਜੁੜੇ, ਉਹਨਾਂ ਨੂੰ ਕੋਈ ਮੈਸੇਜ ਦੇ ਸਕਦੇ ਹੋ?
ਹਾਂਜੀ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਟੀਵੀ, ਮੋਬਾਈਲਾਂ ਤੋਂ ਇਹਨਾਂ ਤੋਂ ਘੱਟ ਧਿਆਨ ਦੇਵੋ ਤੇ ਸਿੱਖੀ ਵਿੱਚ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿਓ, ਕਿਉਂਕਿ ਸਿੱਖੀ ਹੀ ਸਾਡਾ ਮਤਲਬ।
ਜੀ।
ਮਹੱਤਵਪੂਰਨ ਸਭ ਸਿੱਖੀ ਸੀ ਸਿੱਖੀ ਹੀ ਸਾਡੀ ਸਭ ਤੋਂ ਵੱਡੀ ਮਤਲਬ ਕਿ ਪਹਿਚਾਨ ਹੈਗੀ ਹੈ ਤੇ
ਉਹਨੂੰ ਦੁਬਾਰਾ ਬੋਲ ਦਿਓ। ਹੂੰ ਅੱਛਾ, ਬੱਚਿਆਂ ਨੂੰ ਪੁੱਤ ਪਤਾ ਨਹੀਂ ਆ ਅੱਜ ਕੱਲ ਹਨਾ, ਮੋਬਾਈਲਾਂ 'ਚ ਲੱਗੇ ਰਹਿੰਦੇ ਨੇ ਆਪਣਾ, ਉਹਨਾਂ ਨੂੰ ਪਤਾ ਨਹੀਂ, ਮਾਂ ਪਿਓ ਨੂੰ ਤੰਗ ਕਰਦੇ ਨੇ ਆਪਣਾ, ਗੁਰਦੁਆਰੇ ਘੱਟ ਆਉਂਦੇ ਨੇ ਆਪਣਾ ਹਨਾ, ਸੁੱਤੇ ਰਹਿੰਦੇ ਨੇ ਆਪਣਾ, ਚੰਗੇ ਪਾਸੇ ਧਿਆਨ ਨਹੀਂ ਦਿੰਦੇ, ਕੀ ਕਹੋਗੇ?
ਅ ਮਾਂ ਪਿਓ ਦਾ ਘਰ ਵਿੱਚ ਨਾਲੇ ਕੰਮਾਂ ਵਿੱਚ ਹੱਥ ਵਟਾਉਣਾ ਚਾਹੀਦਾ ਹੈ, ਗੁਰਦੁਆਰੇ ਰੋਜ਼ ਜਾਣਾ ਚਾਹੀਦਾ ਹੈ ਸਾਨੂੰ ਤੇ ਅਤੇ ਪਾਠ ਕਰਨਾ ਚਾਹੀਦਾ ਹੈ।
ਹੂੰ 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 ਅੱਛਾ, ਤੁਸੀਂ ਕਰ ਲਏ ਦਰਸ਼ਨ?
ਹਾਂਜੀ।
ਠੀਕ ਆ ਜੀ, ਚਲੋ ਫਤਿਹ ਬੁਲਾ ਦਈਏ ਫਿਰ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਜਿਹੜੀ ਅ, ਗੱਲਬਾਤ ਜਿਹੜੀ ਸੀ, ਅਸੀਂ ਅੱਜ ਦਰਸ਼ਨ ਦੀਦਾਰੇ ਜਿਹੜਾ ਵਾ ਅ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਜਿਹੜਾ ਤੁਹਾਨੂੰ ਕੁਝ ਸੰਗਤਾਂ ਦੇ ਨਾਲ ਮਿਲਾਇਆ, ਕੁਝ ਬੱਚਿਆਂ ਦੇ ਨਾਲ, ਉਹਨਾਂ ਦੇ ਜਿਹੜੀ ਭਾਵਨਾਵਾਂ ਸੀ, ਉਹਨਾਂ ਦੇ ਵਿਚਾਰ ਜਿਹੜੇ ਸੀ ਵੱਖ-ਵੱਖ ਤੁਹਾਡੇ ਤੱਕ ਜਿਹੜੇ ਉਹ ਵੀ ਪਹੁੰਚਾਏ। ਤਾਂ ਇੱਕ ਗੱਲ ਤਾਂ ਪੱਕੀ ਹੈ ਦੇਖਣ ਵਾਸਤੇ ਵੀ ਕਿੰਨਾ ਪਿਆਰ ਜਿਹੜਾ ਵਾ ਉਹ ਸੰਗਤਾਂ ਜਿਹੜੀਆਂ ਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਕਰਦੀਆਂ ਵਾ, ਕਿੰਨਾ ਅਥਾਹ ਪਿਆਰ ਆ, ਕਿੰਨੀ ਸ਼ਰਧਾ ਆ ਬਾਬਾ ਦੀਪ ਸਿੰਘ ਜੀ ਵਾਸਤੇ। ਮਨ ਬਹੁਤ ਖੁਸ਼ ਹੁੰਦਾ ਹੈ, ਸਾਡੇ ਕੋਲ ਲਫ਼ਜ਼ ਨਹੀਂ ਬਚਦੇ ਤੇ ਸਾਡਾ ਬਾਪੂ ਫਿਰ ਕਿਰਪਾ ਵੀ ਜਿਹੜੀ ਆ ਕਹਿੰਦੇ ਜਦੋਂ ਵੀ ਦਿੰਦਾ ਫਿਰ ਖੁੱਲੇ ਗੱਫੇ ਦਿੰਦਾ ਉਹ ਪ੍ਰਮਾਤਮਾ। ਤਾਂ ਅੱਜ ਜਿਹੜੀ ਅਸੀਂ ਸੰਗਤਾਂ ਨੂੰ ਜਿਹੜੇ ਆ ਦਰਸ਼ਨ ਦੀਦਾਰੇ ਜਿਹੜਾ ਉਹ ਕਰਵਾਏ, ਤਾਂ ਤੁਸੀਂ ਵੀ ਜਿਹੜਾ ਵਾ ਕਮੈਂਟਾਂ ਦੇ ਵਿੱਚ ਜਿਹੜਾ ਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜਿਹੜਾ ਜ਼ਰੂਰ ਲਾਇਓ। ਅਸੀਂ ਵੀ ਤੁਹਾਨੂੰ ਇਹ ਕਵਾਂਗੇ, ਗੁਰੂ ਘਰ ਜਾਇਆ ਕਰੋ, ਪ੍ਰਮਾਤਮਾ ਦੇ ਲੜ ਲੱਗੋ, ਮਾਤਾ ਪਿਤਾ ਦਾ ਸਤਿਕਾਰ ਕਰਿਆ ਕਰੋ ਅਤੇ ਬਾਣੀ ਜਿਹੜੀ ਆ ਜ਼ਰੂਰ ਪੜ੍ਹਿਆ ਕਰੋ। ਸੋ ਸਾਨੂੰ ਜਿਹੜਾ ਵਾ ਤੁਸੀਂ ਦਿਓ ਛੁੱਟੀ, ਅਸੀਂ ਫੇਰ ਜਿਹੜਾ ਵਾ ਤੁਹਾਨੂੰ ਕਿਸੇ ਅਗਲੀ ਵਾਰੀ ਫੇਰ ਦਰਸ਼ਨ ਦੀਦਾਰੇ ਜਿਹੜਾ ਵਾ ਗੁਰੂ ਘਰ ਦੇ ਫੇਰ ਕਰਵਾਵਾਂਗੇ। ਸੋ ਸਾਨੂੰ ਦਿਓ ਆਗਿਆ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਭਾਈ ਮਨਜਿੰਦਰ ਸਿੰਘ ਸੋਨੂ। ਸੋ ਆਓ ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।